ਅੱਛਾ, ਇਹ ਆ ਚੀਜ਼ ਉਹ ਕਰਦੀ ਹੈਗੀ।
ਇਹਦੇ ਵਿੱਚ ਜੋੜੂਗਾ ਤਾਂ ਦੇਖੀ ਉਹਨੂੰ ਉਹ ਪਊਗਾ ਇਹਦਾ।
ਇਹ 'ਚ ਜੋੜ ਪਊਗਾ ਜੀ।
ਹਾਂ,
ਓਕੇ, ਠੀਕ ਹੈ। ਇਹ ਦੋਨੇ ਸਾਈਡ ਤੇ ਯਾਨੀ ਕਿ ਉਹ ਹੋ ਜਾਂਦਾ ਹੈਗਾ।
ਹਾਂ, ਦੋਹਾਂ ਦੇ ਉੱਤੋਂ ਨਿਸ਼ਾਨਾ ਪਊਗਾ, ਨਿਸ਼ਾਨਾ ਪਊਗਾ। ਐ ਖੁੱਲ੍ਹੇ ਵਾਲਾ
ਲਓ ਜੀ, ਇਹ ਜੁਆਇੰਟਰ ਹੈ ਜੀ, ਲੈ ਕੇ ਆ ਰਹੇ ਨੇ ਹਲੇ, ਜੁਆਇੰਟ ਕਰਨਗੇ।
ਜੁਆਇੰਟ।
ਜਿਵੇਂ ਜਪ- ਜਾਪਾਨ ਵਾਲੇ ਨਹੀਂ ਬਿਨਾਂ ਮੇਖਾਂ ਤੋਂ ਉਹ ਕਰਦੇ ਜੀ, ਉਹ ਚੀਜ਼ ਹੈ। ਲਓ ਜੀ, ਇਹ ਆ ਗਿਆ ਜੀ ਇਹਦਾ ਜੁਆਇੰਟ।
ਅੱਛਾ, ਉਹ ਹੈ ਮਗਰੋਂ ਖੁੱਲਾ ਹੈ ਨਾ?
ਹਾਂ ਹਾਂ,
ਮਗਰੋਂ ਖੁੱਲਾ ਹੈ ਨਾ ਇਹ?
ਹਾਂ, ਤਾਂ ਦੇਖੀ ਨਹੀਂ।
ਚਿਰੀ ਚਿਰੀ।
ਲਓ ਜੀ, ਜੁਆਇੰਟ ਤਿਆਰ ਹੈ, ਦੇਖੋ।
ਕਰਦਾ ਹੈ, ਕੁਛ ਨਹੀਂ ਕਰਦਾ। ਜ਼ਬਰਦਸਤ ਆ ਚੀਜ਼ ਯਾਰ ਇਹ।
ਕਿਉਂ ਜੀ, ਪੰਤਾਲੀ ਡਿਗਰੀ ਕਲਮ ਦੇ ਵਿੱਚ ਚਾਹੇ ਨੱਬੇ ਡਿਗਰੀ ਦੇ ਵਿੱਚ
ਇਹਦੇ ਨਾਲ ਲਾਈ ਇਹ ਆ ਕੀ ਹੈ?
ਇਹ ਪਲਾਸਟਿਕ ਦੀ ਹੈ।
ਤੁਸੀਂ ਇਹਨੂੰ ਵਰਤ ਸਕਦੇ ਹੋਗੇ ਕਲਮ ਲਗਾ ਕੇ।
ਇਹ ਇਹ ਪਲਾਸਟਿਕ ਦੀ ਹੈ।
हाँ, ये प्लास्टिक आता है। सर, इस मशीन की कॉस्ट
ਹੁਣ ਦਾ
लिखा हुआ है दो लाख साठ हजार रुपये।
ਛੇ ਹਜ਼ਾਰ।
हाँ, छः हजार, सॉरी, दो लाख छः हजार रुपया। ਹਾਫਮੈਨ ਦੀ ਮਸ਼ੀਨ ਹੈ, ਜੁਆਇੰਟਰ ਹੈਗਾ, ਠੀਕ ਹੈ ਜੀ। ਲਓ ਜੀ, ਇਹ ਪੂਰਾ ਪ੍ਰੋਪਰ ਹੈ ਜਿਹੜਾ ਇਹ ਜੁਆਇੰਟ ਹੈ, ਇਹ ਆਪਣਾ ਲੱਗ ਗਿਆ, ਠੀਕ ਹੈ ਜੀ। ਲਓ ਜੀ, ਨੇਲ ਫ੍ਰੀ ਜੁਆਇੰਟ ਜੀ ਟੂਲ ਦਾ। ਲਓ ਜੀ, ਜੀ ਟੂਲ, ਠੀਕ ਹੈ ਜੀ। ਇੱਥੇ ਆਪਣੀਆਂ ਆਈਆਂ ਨੇ ਨੇਲ ਗੰਨਾਂ ਪਨਮੈਟਿਕ, ਸਾਰੀਆਂ ਮਾਡਲ ਨੇ ਅਲੱਗ-ਅਲੱਗ ਤਰ੍ਹਾਂ ਦੇ, ਠੀਕ ਹੈ ਜੀ। ਇਹ ਆ ਗਈ ਜੀ ਵਿਨੀਅਰ ਵਾਲੀ ਆਪਣੀ, ਜਿਵੇਂ ਜਿਸ ਤਰ੍ਹਾਂ ਐਫ ਥਰਟੀ ਆ ਗਈ, ਐਫ ਥਰਟੀ ਦਾ ਇਹ ਮਾਡਲ ਆ ਗਿਆ। ਇਹ ਆ ਗਈ ਜੀ ਆਪਣੀ ਚੌਂਹਠ ਬਾਰਾਂ ਵਾਲੀ, ਠੀਕ ਹੈ ਜੀ। ਇਹ ਆ ਗਿਆ ਆਪਣਾ ਸਟੈਪਲਰ, ਇੱਧਰ ਵੱਡਾ ਸਟੈਪਲਰ ਆ ਗਿਆ ਜੀ, ਇਹ ਵੀ ਸਟੈਪਲਰ ਹੈ, ਠੀਕ ਹੈ ਜੀ। ਤੇ ਇਧਰੋਂ ਇਹ ਆ ਗਈ ਜੀ ਆਪਣੀ ਐਫ ਪੰਜਾਹ, ਐਫ ਥਰਟੀ ਆ ਗਈ ਜੀ, ਠੀਕ ਹੈ ਜੀ। ਲਓ ਜੀ, ਇਹ ਆ ਗਿਆ ਜੀ ਆਪਣਾ ਜਿਹੜਾ ਸਟੈਪਲਰ ਹੈਗਾ।
ਕਿੰਨੇ ਕੁ ਦੀ ਹੈ ਇਹ?
ਹੁਣ ਆਪਾਂ ਤੁਹਾਨੂੰ,
ਇਹ ਕਿੱਥੇ ਦੀ ਕੰਪਨੀ ਹੈ?
ਹਾਂਜੀ, ਇਹ
ਕਿਹੜੀ ਕੰਪਨੀ ਹੈ?
ये कोरिया की है सर।
ਬੈਟਰੀ ਵਾਲੀ ਆ ਗਈ ਜੀ। ਕਿਹੜੀ ਕੰਪਨੀ ਦੀ ਹੈ ਜੀ ਇਹ?
को, Korea,
Korea the, made in Korea.
made in Korea.
ਇਹ ਕਾਰਡਲੈਸ ਆ ਗਈ ਜੀ, ਅਠਾਰਾਂ ਵੋਲਟ, ਅਠਾਰਾਂ ਗੇਜ, ਅਠਾਰਾਂ ਗੇਜ ਐਫ ਤੀਹ ਹੈ ਜੀ ਇਹ,
हाँ जी। ये ये हाँ जी सर, एफ थर्टी है।
ਐਫ ਤੀਹ।
इसमें दोनों चल जाएगा अपना, ये वाला भी और ये वाला भी, ये दोनों चल जाएगा।
ਅੱਛਾ, ਇਹਦੇ ਚ ਦੋਨੇ ਜਿਹੜੇ ਵਰਤੇ ਜਾਂਦੇ ਨੇ, ਇਹ ਨੇਲ ਵੀ ਜਿਸ ਤਰ੍ਹਾਂ ਆਪਾਂ ਦੂਸਰੀ ਅਠਾਰਾਂ ਗੇਜ ਵਾਲੀ ਨੇਲ ਵਰਤਦੇ ਆ ਉਹ ਵੀ ਵਰਤੀ ਜਾਂਦੀ ਹੈ, ਤੇ ਕਲਿੱਪ ਹੈ ਜਿਹੜਾ ਇਹ ਵੀ ਵਰਤਿਆ ਜਾਂਦਾ ਹੈਗਾ, ਦੋਨੋਂ ਜਿਵੇਂ ਜੁਆਇੰਟ ਕਰਨ ਵਾਸਤੇ,
हाँ जी।
ਇਹ ਜਾਲੀ ਜੁਲੀ ਲਾਉਣ ਵਾਸਤੇ ਬਾਹਲੀ ਵਧੀਆ ਹੈ।
ਠੀਕ ਹੈ ਜੀ, ਜਾਂ ਜਾਲੀ ਲਗਾਉਣ ਵਾਸਤੇ ਜਿਵੇਂ ਹੋ ਗਿਆ ਨਾ ਜੀ, ਇਹ ਵਰਤਿਆ ਜਾਂਦਾ।
आ, ये सर साढ़े तीन साढ़े तीन हज़ार।
ਸਰ ਇਹਦਾ ਪ੍ਰਾਈਸ ਕੀ ਹੈ ਸਰ?
इसका सर फोर्टी फाइव थाउजेंड।
ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ।
हाँ जी।
ਓਕੇ। ਤੇ ਇਹ ਆਪਣੀਆਂ ਦੂਸਰੀਆਂ ਪਨਮੈਟਿਕ ਵਾਲੀਆਂ ਆ ਗਈਆਂ ਸਾਰੀਆਂ ਨਾ ਜੀ।
हाँ जी।
ਤੇ ਇਹਦੇ ਵਿੱਚ ਜਿਹੜਾ ਸਟੈਪਲਰ ਹੈਗਾ ਅਠਾਰਾਂ ਗੇਜ ਦੇ ਵਿੱਚ, ਉਹ ਕਿਹੜਾ ਆਪਣੇ ਲਵੇ?
अठारह के स्टेपलर कौन सा है? सोलह अस्सी।
ਇਹ ਅਠਾਰਾਂ ਗੇਜ ਦੇ ਵਿੱਚ ਹੈਗਾ।
हाँ जी सर।
ਅ, ਇਹਦਾ ਪ੍ਰਾਈਸ ਕੀ ਹੈ ਸਰ?
इसका साढ़े तीन हज़ार है सर।
ਇਹਦਾ ਸਾਢੇ ਤਿੰਨ ਹਜ਼ਾਰ। ਠੀਕ ਹੈ ਜੀ। ਤੇ ਗਰੰਟੀ ਵਾਰੰਟੀ ਇਹਦੀ ਕੋਈ ਸਰਵਿਸ ਸੈਂਟਰ ਕਿਤੇ?
इसकी सर आ, इसका सर मानेसर में है।
ਮਾਨੇਸਰ ਦੇ ਵਿੱਚ ਹੈ।
हाँ जी।
ਗਰੰਟੀ ਵਾਰੰਟੀ ਕੋਈ?
आ, एक साल की पिस्टन को छोड़ के बाकी पिस्टन जो होता है, क्योंकि वो रेगुलर यूज मैन्युफैक्चरिंग डिफेक्ट है उसकी।
एक साल की, पिस्टन को छोड़ के। समझ गए सर। और इसका जो जिस तरह जो पार्ट है वो यूजली मिल जाते हैं?
हाँ जी सर।
ठीक है। और कांटेक्ट आपको ही करना पड़ेगा।
हाँ जी, कॉन्टैक्ट नंबर।
तो सर आपका कोई नंबर दे दो, कॉन्टैक्ट नंबर।
हाँ जी सर। ये है सर।
ਲਓ ਜੀ, ਇਹ ਜੀ ਟੂਲ ਦਾ ਕੰਟੈਕਟ ਨੰਬਰ ਹੈ ਜੀ, ਆਕਾਸ਼ ਕੁਮਾਰ ਜੀ। ਠੀਕ ਹੈ, ਤੇ ਬਾਕੀ ਨੰਬਰ ਤੁਹਾਡੇ ਸਕਰੀਨ ਤੇ ਚਲਾ ਦਾਂਗੇ ਆਪਾਂ। ਧੰਨਵਾਦ ਜੀ।
Okay sir, thank you.
okay. ਲਓ ਜੀ, ਆਪਾਂ ਆਏ ਹਾਂ ਸਾਰਪ ਗੋਲਡ ਵਾਲਿਆਂ ਦੇ। ਇੱਥੇ ਆਪਾਂ ਨੂੰ ਦੋ ਤਿੰਨ ਮਸ਼ੀਨਾਂ ਜਿਹੜੀਆਂ ਦੇਖਣ ਨੂੰ ਮਿਲੀਆਂ। ਦੇਖੋ, ਇੱਕ ਤਾਂ ਇਹ ਇਹਨਾਂ ਦਾ ਹੈਗਾ ਜੀ ਐਜ ਵੈਂਡਰ, ਠੀਕ ਹੈ ਜੀ, ਐਜ ਵੈਂਡਰ ਮਸ਼ੀਨ ਹੈ, ਬਹੁਤ ਹੀ ਘੱਟ ਜਗ੍ਹਾ ਦੇ ਵਿੱਚ ਲੱਗਣ ਵਾਸਤੇ, ਪੰਜ ਫੁੱਟ ਬਾਈ ਤਿੰਨ ਕੁ ਫੁੱਟ ਜਗ੍ਹਾ ਜਿਹੜੀ ਇਹ ਕਵਰ ਕਰਦੀ ਹੈ। ਜਿਹੜਾ ਸਿੰਗਲ ਪੀਸ ਵੀ ਜਿਵੇਂ ਕਿਚਨ ਵਗੈਰਾ ਦੇ ਤੁਸੀਂ ਇਹਦੇ ਤੇ ਰੱਖ ਕੇ, ਦੋ ਮੋਟਰਾਂ ਲੱਗੀਆਂ ਹੋਈਆਂ ਨੇ ਇਹਦੇ ਕਟਿੰਗ ਵਾਸਤੇ ਤੇ ਦੋਨੋਂ ਸਾਈਡ ਤੇ ਬਫਿੰਗ ਕਰਦੀ ਹੈ। ਇਹਦੀ ਜਿਹੜੀ ਕਾਸਟ ਹੈ ਉਹ ਹੈਗੀ ਹੈ ਇੱਕ ਲੱਖ ਸੱਠ ਹਜ਼ਾਰ ਰੁਪਈਆ, ਡਬਲਯੂ ਐਫ ਐਸ ਦੋ ਸੌ ਦਸ ਨੰਬਰ, ਠੀਕ ਹੈ ਜੀ। ਤੇ ਇੱਕ ਇਹ ਇਹਨਾਂ ਨੇ ਬਣਾਇਆ ਪੈਨਲ ਸਾ, ਲਓ ਜੀ, ਠੀਕ ਹੈ ਜੀ, ਇਹ ਬਣਾਇਆ ਪੈਨਲ ਸਾ, ਇਹਦੀ ਕੀਮਤ ਹੈਗੀ ਇੱਕ ਲੱਖ ਸੱਠ ਹਜ਼ਾਰ ਰੁਪਈਆ। ਇੱਕ ਇਹ ਇਹਨਾਂ ਲਵੇ ਹੋਰ ਹੈਗਾ, ਆਹ ਛੋਟਾ ਹੈਗਾ, ਇਹਦੀ ਕੀਮਤ ਹੈਗੀ ਆ ਡੇਢ ਲੱਖ ਰੁਪਈਆ। ਇਹਨਾਂ ਦਾ ਨੰਬਰ ਆਪਾਂ ਤੁਹਾਨੂੰ ਜਿਹੜਾ ਮੈਂਸ਼ਨ ਕਰ ਦਾਂਗੇ ਤੇ ਉਹ ਨੰਬਰ ਤੇ ਤੁਸੀਂ ਜਿਹੜਾ ਕਾਲ ਕਰਕੇ ਇਨਕੁਆਇਰੀ ਲੈ ਸਕਦੇ ਹੋਗੇ। ਤੇ ਹੋਰ ਵੀ ਛੋਟੇ ਛੋਟੇ ਤੁਹਾਨੂੰ ਇਹਨਾਂ ਦੇ ਜਿਹੜੇ ਬਣਾਏ ਨੇ ਉਹ ਦਿਖਾਉਨੇ ਆਪਾਂ।
कौन से वाला? वो अट्ठाईस सौ रुपये का।
ਲਓ ਜੀ, ਇਹ ਸਾਰਪ ਗੋਲਡ ਵਾਲਿਆਂ ਦਾ ਜਿਹੜਾ ਨੰਬਰ ਹੈ, ਠੀਕ ਹੈ ਜੀ, ਇਹ ਨੋਟ ਕਰ ਲਿਓ, ਐਮ ਏ ਇੰਡਸਟਰੀ। ਆ ਇਹਨਾਂ ਦੇ ਜਿਹੜੇ ਹੋਰ ਇਕਵਿਪਮੈਂਟ ਨੇ ਛੋਟੇ ਛੋਟੇ, ਜਿਵੇਂ ਰੋਟਰ ਵਗੈਰਾ ਹੋ ਗਿਆ, ਠੀਕ ਹੈ ਜੀ, ਸਾਰਪ ਗੋਲਡ ਇਲੈਕਟ੍ਰਿਕ ਟਿਲ ਵਾਈਬ੍ਰੇਟਰ ਹੋ ਗਿਆ ਜੀ। ਹਾਂਜੀ, ਕੁਮਾਰ ਵਾਲਿਆਂ ਦੀ ਮਸ਼ੀਨਰੀ ਬਹੁਤ ਹੀ ਵੱਡੇ ਸਾਈਜ਼ ਦੇ ਵਿੱਚ ਦੇਖੋ। ਇਹ ਆ ਗਈ ਸੰਜੇ ਵਾਲਿਆਂ ਦੇ, ਸੰਜੇ ਵੁੱਡ ਟੈਕ। ਲਓ ਜੀ, ਇਹ ਚੱਲ ਰਿਹਾ ਜੀ ਰੇਗਮਾਰ, ਦੇਖੋ।
नहीं, कितने यूनिट्स खर्च होता है? ट्वेंटी फोर आवर्स चला है समझ लो। पर आवर वन यूनिट मान लो। Per hour one unit, one kilo watt की है।
ਓਕੇ।
चौबीस घंटे चलाओगे चौबीस यूनिट हो गए। और मैं बोलूँगा लोकल आप चलाते तोड़ देते होगे आप, ये आप चलाते रहो, धार लगाओ इसके अंदर, चार से पांच बार छह बार धार लग जाती है इसमें, सौ रुपए लगते हैं बस ओनली। और आ, ये आप
ਕਿਤਨੇ ਕੀ ਹੈ ਜੀ?
ये ये नहीं, चलो।
प्राइस अभी मैं आपको वैसे नहीं बता पाऊंगा, प्राइस देखना पड़ेगा आपके लिए। देखो
ਦੇਖੋ ਯਾਰ।
ये ये धार लगाने वाली मशीन से लगता है या किससे?
मशीन है हमारे पास, मशीन ग्राइंडिंग है, ये पीछे लगी हुई है, ये हमारी ही है कुआंस मशीन। हाँ।
ਲਓ ਜੀ,
वो कटर लगेगा ना, वही है तो लगती है।
ਸੌ ਮਿਲ ਵਾਸਤੇ ਵੱਡੇ ਬਲੇਡ, ਪੈਨਲ ਸੌ ਲਈ ਬਲੇਡ, ਹਰ ਇੱਕ ਤਰ੍ਹਾਂ ਦਾ ਬਲੇਡ ਇੱਥੇ ਪੈਨਲ ਸੌ ਵਾਸਤੇ, ਸੌ ਮਿਲ ਵਾਸਤੇ, ਕਟਰ ਵਾਸਤੇ। ਦੇਖੋ ਜੀ, ਇਹ ਹੈਗੇ ਆਪਣੇ ਸਟੀਲ ਕਟਿੰਗ ਵਾਸਤੇ, ਠੀਕ ਹੈ ਜੀ, ਹਰ ਤਰ੍ਹਾਂ ਦਾ blade. Basic tool private limited, number ਇਹਨਾਂ ਦਾ ਤੁਹਾਨੂੰ ਆਪਾਂ ਮੈਂਸ਼ਨ ਕਰ ਦਾਂਗੇ। ਤੇ
ਆ ਚੱਲ ਜੂਗਾ ਤੇ।
ਸੀਐਨਸੀ ਟੂਲ ਦੇਖੋ ਜੀ।
ਆ ਐਜ ਵੈਂਡਿੰਗ ਵਾਲੀ ਆ ਮੈਨੂੰ ਲੱਗਦਾ।
ਹਾਂਜੀ, ਐਜ ਵੈਂਡਰ ਲਈ।